ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda ਦੋ ਚਾਰ ਸੱਤ ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਇੰਡੀਪੈਂਡੈਂਸ ਡੇ ਜਿਹੜਾ ਹੈਗਾ, ਸੋ ਇਸ ਪਹਿਲੀ ਗੱਲ ਤਾਂ ਇੰਡੀਪੈਂਡੈਂਸ ਡੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਸ ਇੰਡੀਪੈਂਡੈਂਸ ਡੇ ਦੇ ਮੌਕੇ ਦੇ ਉੱਤੇ, ਕਿਉਂਕਿ ਇਹ ਹਫਤਾ ਤੁਹਾਨੂੰ ਪਤਾ ਚੱਲਦਾ ਜੀ, ਠੀਕ ਹੈ, ਸੋ ਇਸ ਇੰਡੀਪੈਂਡੈਂਸ ਡੇ ਦੇ ਉੱਤੇ ਜੋ ਪੰਜਾਬ ਅੱਡਾ ਦੀ ਟੈਸਟ ਸੀਰੀਜ਼ ਹੈ, Punjab PCS ਅੱਡਾ ਦੀ ਟੈਸਟ ਸੀਰੀਜ਼ ਹੈ, ਜਾਂ ਕਹਿ ਲਓ Punjab PCS ਦੀ ਟੈਸਟ ਸੀਰੀਜ਼ ਹੈ, ਉਹਦਾ ਪ੍ਰਾਈਸ ਡ੍ਰੌਪ ਕਰ ਦਿੱਤਾ ਗਿਆ, ਤੁਸੀਂ ਦੇਖ ਲਿਆ ਹੋਊਗਾ। ਹੁਣ ਦੋ ਚੀਜ਼ਾਂ ਨੇ ਵੀ, ਇੱਕ ਤਾਂ ਇਹ ਸਮਝਣਾ ਕਿ ਪ੍ਰਾਈਸ ਕਿੰਨਾ ਘਟਿਆ ਹੈ ਤੁਹਾਡੇ ਲਈ, ਕਿਉਂਕਿ ਪ੍ਰੀਲਿਮ ਦੀ ਐਗਜ਼ਾਮ ਡੇਟ ਆ ਚੁੱਕੀ ਹੈ, ਛੱਬੀ ਅਕਤੂਬਰ ਹੈ। ਹੁਣ ਬਹੁਤ ਸਾਰੇ ਬੱਚਿਆਂ ਦੇ ਲਈ ਟੈਸਟ ਸੀਰੀਜ਼ ਲਾਉਣੀ ਬਹੁਤ ਜ਼ਰੂਰੀ ਹੈ। ਸੋ ਇਹ ਕਹ ਲਓ ਵੀ ਜਿੰਨੇ ਵੀ ਸਟੂਡੈਂਟ ਹੈਗੇ ਆ ਜਿਹੜੇ ਵੀ PCS ਦਾ ਐਗਜ਼ਾਮ ਦੇਣਾ ਚਾਹੁੰਦੇ ਆ, ਕਲੀਅਰ ਕਰਨਾ ਉਹ ਬਾਅਦ ਦੀਆਂ ਗੱਲਾਂ ਨੇ, ਸੋ ਦੇਣਾ ਚਾਹੁੰਦੇ ਆ ਐਗਜ਼ਾਮ, ਐਗਜ਼ਾਮ ਦੇਣ ਦੇ ਲਈ ਟੈਸਟ ਸੀਰੀਜ਼ ਲਾਉਣੀ ਬਹੁਤ ਜ਼ਰੂਰੀ ਹੈ ਜੀ। ਹੁਣ ਆਪਣੀ ਟੈਸਟ ਸੀਰੀਜ਼ ਦਾ ਪ੍ਰਾਈਸ ਕੀ ਸੀਗਾ, ਕਿੰਨਾ ਹੋ ਗਿਆ ਘਟ ਕੇ, ਖਾਸ ਕੀ ਆਪਣੀ ਟੈਸਟ ਸੀਰੀਜ਼ ਦੇ ਵਿੱਚ, ਕਿਉਂ ਇਹਨੂੰ ਤੁਸੀਂ ਐਨਰੋਲ ਕਰ ਸਕਦੇ ਹੋ, ਉਹ ਸਾਰੀ ਇਨਫੋਰਮੇਸ਼ਨ ਅੱਜ ਇਸ ਵੀਡੀਓ ਵਿੱਚ ਮਿਲੂਗੀ। ਯਾਨੀ ਕਿ ਪ੍ਰੋਪਰਲੀ ਵੀਡੀਓ ਜਿਹੜੀ ਹੈਗੀ ਆ ਉਹ ਟੈਸਟ ਸੀਰੀਜ਼ ਦੀ ਜਾਣਕਾਰੀ ਬਾਰੇ ਹੋਊਗੀ, ਤੁਸੀਂ ਟੈਸਟ ਸੀਰੀਜ਼ ਕਿਵੇਂ ਜੁਆਇਨ ਕਰ ਸਕਦੇ ਹੋ ਉਹਦੇ ਬਾਰੇ ਵਿੱਚ ਹੋਰ ਕੋਈ ਜ਼ਿਆਦਾ ਪੜ੍ਹਾਈ ਵਾਲੀ ਗੱਲ ਨਹੀਂ ਹੈਗੀ। ਟੈਸਟ ਸੀਰੀਜ਼ ਦੀ ਇੰਪੋਰਟੈਂਸ ਤੇ ਉਹਨੂੰ ਕਿਵੇਂ ਜੁਆਇਨ ਕਰ ਸਕਦੇ ਹੋ, ਕੀ ਪ੍ਰਾਈਸ ਹੈ, ਕੀ ਖਾਸ ਹੈ, ਉਹ ਦੱਸਣ ਜਾ ਰਿਹਾ ਜੀ। ਸੋ ਆਡੀਓ ਵੀਡੀਓ ਓਕੇ ਹੋਊਗੀ ਉਮੀਦ ਕਰਦਾ ਮੈਂ ਤੁਹਾਡੇ ਲਈ। ਤੇ ਬਾਕੀ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਠੀਕ ਹੈ। ਸੋ ਜੇ ਅਸੀਂ ਗੱਲ ਕਰ ਲਈਏ ਟੈਸਟ ਸੀਰੀਜ਼ ਦੀ, ਤਾਂ ਸਾਡਾ ਜੋ ਪ੍ਰੀਲਿਮ ਦਾ ਐਗਜ਼ਾਮ ਹੈ ਉਹ ਛੱਬੀ ਅਕਤੂਬਰ ਜਿਹੜੀ ਉਹ ਐਗਜ਼ਾਮ ਡੇਟ ਸਾਡੇ ਐਗਜ਼ਾਮ ਦੀ ਆ ਚੁੱਕੀ ਹੈ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਐਗਜ਼ਾਮ ਡੇਟ ਪਤਾ ਲੱਗ ਗਈ ਹੋਊਗੀ। ਹੁਣ ਜਿਹੜਾ ਪ੍ਰੀਲਿਮ ਦਾ ਐਗਜ਼ਾਮ ਹੈ ਉਹਦੇ ਵਿੱਚ ਇੱਕ ਤਾਂ ਜੀ ਐਸ ਵਨ ਸਾਡੇ ਕੋਲੇ ਹੋਊਗਾ, ਦੂਜਾ ਜੀ ਐਸ ਟੂ ਕਹਿ ਲਓ ਜਾਂ ਸੀ ਸੈਟ ਕਹਿ ਲਓ। ਸੋ ਇਹਦੇ ਲਈ ਆਪਾਂ ਟੈਸਟ ਸੀਰੀਜ਼ ਲੈ ਕੇ ਆਏ ਹਾਂ। ਸੋ ਹਾਲਾਂਕਿ ਸਾਡੀ ਟੈਸਟ ਸੀਰੀਜ਼ ਬਹੁਤ ਸਾਰੇ ਬੱਚਿਆਂ ਨੇ ਐਨਰੋਲ ਕਰ ਲਈ ਹੈ, ਲੇਕਿਨ ਇਸ ਇੰਡੀਪੈਂਡੈਂਸ ਡੇ ਦੇ ਮੌਕੇ ਦੇ ਉੱਤੇ ਆਪਾਂ ਪ੍ਰਾਈਸ ਥੋੜ੍ਹਾ ਜਿਹਾ ਹੋਰ ਡ੍ਰੌਪ ਕੀਤਾ ਆ। ਦੋ ਤਰੀਕੇ ਦੀ ਟੈਸਟ ਸੀਰੀਜ਼ ਆ, ਵਿਦ ਮੈਂਟਰਸ਼ਿਪ ਤੇ ਵਿਦਆਊਟ ਮੈਂਟਰਸ਼ਿਪ। ਪਹਿਲਾਂ ਮੈਂ ਦੱਸ ਦਵਾਂ ਪ੍ਰਾਈਸ ਦੇ ਬਾਰੇ ਵੀ ਕਿੰਨਾ ਕੁ ਡ੍ਰੌਪ ਹੋਇਆ, ਉਦੋਂ ਬਾਅਦ ਇਹਦੇ ਮੈਂ ਫੀਚਰ ਦੱਸ ਦੂੰਗਾ। ਸੋ ਪਹਿਲੀ ਗੱਲ, ਸਾਡੀ ਟੈਸਟ ਸੀਰੀਜ਼ ਦੇ ਵਿੱਚ ਪੰਜਾਹ ਟੈਸਟ ਹੋਣਗੇ। ਇਹਨਾਂ ਪੰਜਾਹ ਟੈਸਟਾਂ ਦੇ ਵਿੱਚ ਜਿਹੜੇ ਤੀਹ ਹੋਣਗੇ ਉਹ ਜੀ ਐਸ ਦੇ ਹੋਣਗੇ, ਜਿਵੇਂ ਮੈਂ ਇੱਧਰ ਜੇ ਦੱਸ ਦਵਾਂ ਤੁਹਾਨੂੰ, ਤੇ ਤੀਹ ਟੈਸਟ ਹੋਣਗੇ ਸਾਡੇ ਕੋਲੇ ਜੀ ਐਸ ਦੇ ਤੇ ਵੀਹ ਹੋਣਗੇ ਸੀ ਸੈਟ ਦੇ, ਕਿਉਂਕਿ ਸੀ ਸੈਟ ਨੂੰ ਇੰਪੋਰਟੈਂਸ ਦੇਣੀ ਬਹੁਤ ਜ਼ਰੂਰੀ ਹੈ। ਮੈਂ ਮੈਜੋਰਿਟੀ ਆਫ ਬੱਚੇ ਦੇਖਦਾ ਇਸ ਟਾਈਮ ਦੇ ਉੱਤੇ ਵੀ ਸੀ ਸੈਟ ਦੇ ਉੱਤੇ ਧਿਆਨ ਘੱਟ ਹੈ, ਠੀਕ ਹੈ। ਸੋ ਉਹ ਜੀ ਐਸ ਦੇ ਉੱਤੇ ਫੋਕਸ ਕਰ ਰਿਹਾ, ਜੋ ਕਿ ਬਹੁਤ ਚੰਗੀ ਗੱਲ ਹੈ, ਬਟ ਸੀ ਸੈਟ ਨੂੰ ਇਗਨੋਰ ਨਹੀਂ ਕਰ ਸਕਦੇ। ਯੂ ਪੀ ਐਸ ਸੀ ਦਾ ਰਿਕਾਰਡ ਕਹਿੰਦਾ ਕਿ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਹੜੇ ਸੀ ਸੈਟ ਦੇ ਵਿੱਚੋਂ ਰਹਿ ਜਾਂਦੇ ਨੇ। ਜੇ ਸੀ ਸੈਟ ਕੁਆਲੀਫਾਈ ਨਹੀਂ ਹੋਇਆ ਤਾਂ ਜੀ ਐਸ ਦਾ ਪੇਪਰ ਚੈੱਕ ਹੀ ਨਹੀਂ ਹੋਊਗਾ। ਸੋ ਸੇਮ ਆਪਣੇ ਵੀ ਆ, ਹਾਲਾਂਕਿ ਨੈਗੇਟਿਵ ਮਾਰਕਿੰਗ ਨਹੀਂ, ਲੇਕਿਨ ਫਿਰ ਵੀ ਚਾਲੀ ਪਰਸੈਂਟ ਇੱਕ ਵੱਡਾ ਨੰਬਰ ਹੁੰਦਾ ਹੈ, ਸੋ ਉਹਨੂੰ ਇਗਨੋਰ ਨਹੀਂ ਕਰ ਸਕਦੇ। ਸੋ ਇਹਦੇ ਵੀ ਪ੍ਰੋਪਰ ਟੈਸਟ ਲਾ ਕੇ ਜ਼ਰੂਰ ਜਾਏ, ਕਿਉਂਕਿ ਸੀ ਸੈਟ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਟਾਈਮ ਮੈਨੇਜਮੈਂਟ ਦੀ ਆਉਂਦੀ ਹੈ।
ਸੋ ਇਹ ਜਿਹੜੀ ਟੈਸਟ ਸੀਰੀਜ਼ ਦੀ ਖਾਸੀਅਤ ਕੀ ਹੈ ਵੀ ਜਿੱਦਾਂ ਦਾ ਪੇਪਰ ਹੈ, ਜੇ G S one ਦੇ ਵਿੱਚ ਸੌ ਕੁਐਸਚਨ ਆਉਂਦੇ ਨੇ ਤਾਂ ਇਹਦੇ ਵਿੱਚ ਸੌ ਕੁਐਸਚਨ ਹੀ ਸਾਨੂੰ ਵੇਖਣ ਨੂੰ ਮਿਲਣਗੇ। ਸੀ ਸੈਟ ਦੇ ਵਿੱਚ ਅੱਸੀ ਕੁਐਸਚਨ ਆਉਂਦੇ ਨੇ ਤਾਂ ਅੱਸੀ ਕੁਐਸਚਨ ਹੀ ਹੋਣਗੇ। ਸੋ ਬਾਕੀ ਗੱਲਾਂ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ। ਉਸ ਤੋਂ ਪਹਿਲਾਂ ਇੱਕ ਵਾਰ ਪ੍ਰਾਈਸ ਦੇਖ ਲਓ ਤੇ ਬਾਅਦ ਚ ਇਹਦੇ ਫੀਚਰ ਦੱਸ ਦੂੰਗਾ। ਹੋ ਸਕਦਾ ਕਿਸੇ ਬੱਚੇ ਨੂੰ ਪਤਾ ਹੋਵੇ ਸਾਡੀ ਕੁਆਲਿਟੀ ਬਾਰੇ, ਉਹ ਕਹੂਗਾ ਵੀ ਸਰ ਪ੍ਰਾਈਸ ਦੱਸ ਦਿਓ, ਅਸੀਂ ਹੁਣੇ ਐਨਰੋਲ ਕਰਾਂਗੇ। ਲੇਕਿਨ ਜੇ ਤੁਸੀਂ ਇਹਦੇ ਫੀਚਰ ਜਾਣਨਾ ਚਾਹੁੰਦੇ ਹੋ ਤਾਂ ਧਿਆਨ ਨਾਲ ਵੇਟ ਕਰ ਲਓ। ਸੋ ਦੋ ਤਰੀਕੇ ਦੀ ਆਪਣੇ ਕੋਲ ਟੈਸਟ ਸੀਰੀਜ਼ ਆ। ਇੱਕ ਹੈਗੀ ਆ ਵਿਦ ਮੈਂਟਰਸ਼ਿਪ, ਜਿਹਦੇ ਵਿੱਚ ਤੁਹਾਡੇ ਟੈਸਟ ਤੋਂ ਬਾਅਦ ਤੁਹਾਡੀਆਂ ਮੈਂਟਰਸ਼ਿਪ ਸੈਸ਼ਨ ਹੁੰਦੇ ਨੇ, ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ ਸਰ ਨੰਬਰ ਕਿਉਂ ਨਹੀਂ ਵੱਧਦੇ, ਕੀ ਇਸ਼ੂ ਆ ਰਿਹਾ। ਤੇ ਦੂਜੀ ਹੈ ਵਿਦਆਊਟ ਮੈਂਟਰਸ਼ਿਪ। ਦੋਨਾਂ ਵਿੱਚ ਟੈਸਟ ਸੇਮ ਹੀ ਹੋਣਗੇ, ਕੋਈ ਫਰਕ ਨਹੀਂ ਆਊਗਾ। ਇਹਦੇ ਵਿੱਚ ਟੈਸਟ ਮੈਂਟਰਸ਼ਿਪ ਵਾਲੀ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਇਹਦੇ ਵਿੱਚ ਜਸਟ ਤੁਹਾਨੂੰ ਟੈਸਟ ਦਿੱਤੇ ਜਾਣਗੇ, ਬਾਕੀ ਤੁਸੀਂ ਆਪ ਅਟੈਂਪਟ ਕਰਨੇ ਨੇ। ਵੈਸੇ ਇਹਦੀ ਫੀਸ ਛੇ ਹਜ਼ਾਰ ਹੁੰਦੀ ਸੀ, ਇਹਦੀ ਫੀਸ ਚਾਰ ਹਜ਼ਾਰ ਹੁੰਦੀ ਸੀ, ਲੇਕਿਨ ਇੰਡੀਪੈਂਡੈਂਸ ਡੇ ਦੇ ਮੌਕੇ ਦੇ ਉੱਤੇ ਇਹਦੀ ਫੀਸ ਜਿਹੜੀ ਉਹ ਘੱਟ ਕੇ ਲਗਭਗ ਪੰਤਾਲੀ ਸੌ ਦੇ ਅਰਾਊਂਡ ਹੋ ਚੁੱਕੀ ਹੈ ਵਿਦ ਮੈਂਟਰਸ਼ਿਪ ਵਾਲੀ ਦੇ, ਤੇ ਵਿਦਆਊਟ ਮੈਂਟਰਸ਼ਿਪ ਲਗਭਗ ਉਨੱਤੀ ਸੌ ਰੁਪਈਆ ਇਹਦੀ ਫੀਸ ਹੋ ਚੁੱਕੀ ਹੈ। ਕੋਈ ਦਸ ਵੀਹ ਰੁਪਏ ਉੱਤੇ ਥੱਲੇ ਹੋ ਸਕਦੇ ਨੇ, ਐਸਟੀਮੇਟ ਤੁਹਾਨੂੰ ਮੈਂ ਦੱਸਤਾ। ਹੁਣ ਇਹ ਫੀਸ ਹੋ ਗਈ। ਇਹ ਟੈਸਟ ਸੀਰੀਜ਼ ਜੁਆਇਨ ਕਰਨ ਦੇ ਲਈ ਨੰਬਰ ਇਹ ਆ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਟੈਸਟ ਸੀਰੀਜ਼ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਦੂਜੀ ਗੱਲ, ਟੈਸਟ ਸੀਰੀਜ਼ ਦੇ ਵਿੱਚ ਖਾਸ ਕੀ ਹੈ? ਪ੍ਰਾਈਸ ਪਤਾ ਲੱਗ ਗਿਆ, ਨੰਬਰ ਪਤਾ ਲੱਗ ਗਿਆ। ਜਿਹੜੇ ਤਾਂ ਹੈਗਾ ਟਰਸਟਵਰਦੀ ਸਟੂਡੈਂਟ, ਜਿਹੜੇ ਕਹਿੰਦੇ ਸਰ ਅਸੀਂ ਤੁਹਾਨੂੰ ਪਹਿਲਾਂ ਵੀ ਜਾਣਦੇ ਹਾਂ, ਤੁਹਾਡੇ ਕੋਲੋਂ ਪੜ੍ਹੇ ਹੋਏ ਹਾਂ, ਤੁਹਾਡੀ ਨੌ ਵਜੇ ਸਵੇਰੇ ਕਲਾਸ ਲਾਉਂਦੇ ਹਾਂ, ਵੀ ਨੋ ਤੁਹਾਡੀ ਕੁਆਲਿਟੀ ਇੱਕ ਨੰਬਰ ਹੁੰਦੀ ਹੈ, ਸੋ ਤੁਸੀਂ ਹੁਣੇ ਜਾ ਕੇ ਇਹਨੂੰ ਜੁਆਇਨ ਕਰ ਸਕਦੇ ਹੋ। ਲੇਕਿਨ ਉਹ ਬੱਚੇ ਜਿਹੜੇ ਚਾਹੁੰਦੇ ਨੇ ਇਹਦੀ ਖਾਸੀਅਤ ਜਾਣਨੀ, ਸੋ ਮੈਂ ਇਹ ਕੁਝ ਖਾਸੀਅਤ ਦੱਸਣ ਜਾ ਰਿਹਾ ਇਸ ਟੈਸਟ ਸੀਰੀਜ਼ ਦੀ। ਇਹਦੇ ਵਿੱਚ ਪੰਜਾਹ ਟੈਸਟ ਹੋਣਗੇ ਜਿਵੇਂ ਤੁਹਾਨੂੰ ਦੱਸਿਆ, ਤੇ ਇਹਨਾਂ ਵਿੱਚੋਂ ਸਾਡੇ ਕੋਲੇ ਸੈਕਸ਼ਨਲ ਟੈਸਟ ਵੀ ਹੋਣਗੇ ਤੇ ਨਾਲ ਦੀ ਨਾਲ ਜਿਹੜੇ ਹੈਗੇ ਉਹ ਸਾਡੇ ਕੋਲੇ ਫੁੱਲ ਲੈਂਥ ਟੈਸਟ ਵੀ ਹੋਣਗੇ। ਸੋ ਸੈਕਸ਼ਨਲ ਟੈਸਟ ਜਿਹੜੇ ਉਹ ਅਲਾਈਨਡ ਕੀਤੇ ਗਏ ਨੇ with the recent exam pattern, ਇਹ ਨਹੀਂ ਹੈਗਾ ਕਿ ਪੁਰਾਣਾ ਐਗਜ਼ਾਮ ਪੈਟਰਨ। ਸੋ ਜੋ ਅਸੀਂ ਦੋ ਹਜ਼ਾਰ ਬਾਰਾਂ, ਤੇਰਾਂ, ਪੰਦਰਾਂ, ਅਠਾਰਾਂ, ਵੀਹ ਇਹ ਸਾਰੇ ਐਗਜ਼ਾਮ ਨੂੰ ਐਨਾਲਿਸਿਸ ਕੀਤਾ ਹੈ, ਉਸ ਤੋਂ ਬਾਅਦ ਹੀ ਟੈਸਟ ਸੀਰੀਜ਼ ਨੂੰ ਤਿਆਰ ਕੀਤਾ ਗਿਆ। ਸੋ ਉਸ ਤਰੀਕੇ ਨਾਲ ਜਿਹੜੇ ਸਬਜੈਕਟ ਦੇ ਵਿੱਚ ਕੁਐਸਚਨ ਪਾਏ ਗਏ ਨੇ। ਉਸ ਤੋਂ ਬਾਅਦ ਜੀਐਸ ਦੇ ਤੀਹ ਟੈਸਟ ਨੇ, ਜਾਂ ਕਹਿ ਲਓ ਸੈਕਸ਼ਨਲ ਤੀਹ ਟੈਸਟ ਨੇ। ਇਹਨਾਂ ਸੈਕਸ਼ਨਲ ਤੀਹ ਦੇ ਵਿੱਚੋਂ ਵੀਹ ਸਾਡੇ ਕੋਲ ਜੀਐਸ ਦੇ ਨੇ ਤੇ ਦਸ ਹੈਗੇ ਆ ਸੀ ਸੈਟ ਦੇ, ਠੀਕ ਹੈ ਜੀ। ਤੇ ਫੁੱਲ ਲੈਂਥ ਟੈਸਟ ਵੀਹ ਨੇ, ਜਿਨ੍ਹਾਂ ਵਿੱਚੋਂ ਦਸ ਜੀਐਸ ਦੇ ਨੇ ਤੇ ਦਸ ਹੈਗੇ ਨੇ ਸੀ ਸੈਟ ਦੇ। ਇਹਨੂੰ ਮੈਂ ਸਿੰਪਲੀਫਾਈ ਕਰਕੇ ਹੋਰ ਦੱਸ ਦਿੰਦਾ। ਆਪਣੇ ਕੋਲ ਪੰਜਾਹ ਟੈਸਟ ਨੇ ਜੀ, ਠੀਕ ਹੈ। ਇਹਨਾਂ ਪੰਜਾਹਾਂ ਦੇ ਵਿੱਚੋਂ ਤੀਹ ਹੈਗੇ ਆ ਜੀਐਸ ਦੇ, ਵੀਹ ਹੈਗੇ ਆ ਸੀ ਸੈਟ ਦੇ। ਇਹਨਾਂ ਤੀਹਾਂ ਦੇ ਵਿੱਚੋਂ ਵੀਹ ਟੈਸਟ ਇਦਾਂ ਦੇ ਆ ਜਿਹੜੇ ਕਿ ਸੈਕਸ਼ਨਲ ਨੇ, ਯਾਨੀ ਕਿ ਤੁਹਾਨੂੰ ਸਿਲੇਬਸ ਤੇ ਸਬਜੈਕਟ ਵਾਈਜ਼ ਵੰਡਿਆ ਗਿਆ ਆ, ਤੁਸੀਂ ਇਹਨੂੰ ਪੜ੍ਹ ਸਕਦੇ ਹੋ ਜੀ, ਠੀਕ ਹੈ। ਸੋ ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਦਸ ਹੋਣਗੇ ਫੁੱਲ ਲੈਂਥ ਟੈਸਟ। ਜੇ ਇਹਨਾਂ ਵੀਹਾਂ ਦੀ ਗੱਲ ਕਰ ਲਈਏ, ਇਹਦੇ ਵਿੱਚ ਦਸ ਹੈਗੇ ਆ ਸੈਕਸ਼ਨਲ ਟੈਸਟ, ਯਾਨੀ ਕਿ ਸਬਜੈਕਟ ਵਾਈਜ਼। ਸੋ ਇਹਦੇ ਵਿੱਚ ਇੱਕ ਟੈਸਟ ਅਸੀਂ ਦੋ ਸਬਜੈਕਟ ਮਿਲਾ ਕੇ, ਜਿਵੇਂ ਮੈਥ ਤੇ ਰੀਜ਼ਨਿੰਗ ਦਾ ਇੱਕ ਹੋ ਗਿਆ, ਪੰਜਾਬੀ ਅੰਗਰੇਜ਼ੀ ਦਾ ਇੱਕ ਹੋ ਗਿਆ, ਸੋ ਇਦਾਂ ਹੋ ਗਿਆ। ਤੇ ਜਿਹੜੇ ਬਾਕੀ ਦੇ ਟੈਸਟ ਨੇ ਦਸ, ਉਹ ਫੁੱਲ ਲੈਂਥ ਟੈਸਟ, ਯਾਨੀ ਕਿ ਜਿਵੇਂ ਪੇਪਰ ਆਊਗਾ ਨਾ ਵੀ ਕਿਤਿਓਂ ਕੁਐਸਚਨ, ਕਿਤਿਓਂ ਕਿੱਦਾਂ, ਕਿਤਿਓਂ, ਇਸ ਤਰੀਕੇ ਦੇ ਨੇ। ਸੋ ਇਹਨਾਂ ਵਿੱਚ ਸਾਰੇ ਸਿਲੇਬਸ ਨੂੰ ਬੱਚੇ ਕਵਰ ਕੀਤਾ ਗਿਆ। ਕਿ ਬੱਚੇ ਦਾ ਡਾਊਟ ਹੈ ਕਿ ਮੈਥ ਤੇ ਰੀਜ਼ਨਿੰਗ, ਹਾਂਜੀ ਹੈਗੇ ਜੀ, ਕੱਲੇ ਮੈਥ ਤੇ ਰੀਜ਼ਨਿੰਗ ਦੇ ਨਹੀਂ ਹੈਗੇ, ਸਾਰੇ ਹੈਗੇ ਨੇ ਸਾਡੇ ਕੋਲੇ। ਸੋ ਇਸ ਤਰੀਕੇ ਨਾਲ ਸੈਕਸ਼ਨਲ ਟੈਸਟ ਕਿੰਨੇ ਹੋ ਗਏ? ਵੀਹ ਤੇ ਦਸ ਤੀਹ, ਤੇ ਫੁੱਲ ਲੈਂਥ ਟੈਸਟ ਕਿੰਨੇ ਹੋ ਗਏ? ਦਸ ਤੇ ਦਸ ਵੀਹ ਹੋ ਗਏ।
ਹੁਣ ਜਿਹੜੇ ਜੀਐਸ ਵਾਲੇ ਆ, ਸੇਮ ਐਗਜ਼ਾਮ ਪੈਟਰਨ ਦੇ ਉੱਤੇ ਸੌ ਕੁਐਸਚਨ, ਦੋ ਨਾਲ ਗੁਣਾ ਕਰੋ, ਦੋ ਸੌ ਪੇਪਰ ਦਾ, ਦੋ ਸੌ ਨੰਬਰ ਦਾ ਪੇਪਰ ਹੋਊਗਾ। ਇਹਦੇ ਵਿੱਚ ਅੱਸੀ ਕੁਐਸਚਨ ਇੱਕ ਪੇਪਰ ਦੇ ਵਿੱਚ, ਢਾਈ ਨੰਬਰ ਦਾ ਇੱਕ ਹੋਊਗਾ, ਦੋ ਸੌ ਨੰਬਰ ਦਾ ਇਹ ਹੋਊਗਾ ਜੀ, ਠੀਕ ਹੈ। ਸੋ ਇਹ ਇਹਦੀ ਸਾਡੇ ਕੋਲੇ ਖਾਸੀਅਤ ਹੈ। ਇਹਦੇ ਨਾਲ ਨਾਲ ਹੀ ਪ੍ਰੋਪਰਲੀ ਇਵੈਲੂਏਟ ਅਸੀਂ ਕਰਦੇ ਹੁੰਨੇ ਆ ਤੇ ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਹੈਗਾ ਹਾਈ ਕੁਆਲਿਟੀ ਤੇ ਸਾਡੀ ਮਿਲੂਗੀ ਮਿਲੂਗੀ। ਸੋ ਉਹਨਾਂ ਨੂੰ ਐਗਜ਼ਾਮ ਰੈਲੀਵੈਂਟ ਕੁਐਸਚਨ ਵੀ ਮਿਲਣਗੇ, ਕੁਐਸਚਨ ਜਿਹੜੇ ਹੋਣਗੇ ਐਗਜ਼ਾਮ ਰੈਲੀਵੈਂਟ ਹੋਣਗੇ। ਸੋ ਨਾਲ ਦੀ ਨਾਲ ਤੁਸੀਂ ਜਿਹੜਾ ਆਪਣਾ ਰੈਂਕ ਵੀ ਚੈੱਕ ਕਰ ਸਕਦੇ ਹੋ। ਖਾਸੀਅਤ ਇਸ ਟੈਸਟ ਦੀ ਹੈ ਵੀ ਆਨਲਾਈਨ ਟੈਸਟ ਘਰੇ ਬੈਠੇ ਅਟੈਂਪਟ ਕਰ ਸਕਦੇ ਹੋ, ਟਾਈਮਰ ਉੱਤੇ ਚੱਲੂਗਾ, ਚੀਟਿੰਗ ਤੁਸੀਂ ਕਰ ਨਹੀਂ ਸਕਦੇ, ਦੋ ਘੰਟੇ ਬਾਅਦ ਆਪਣੇ ਆਪ ਬੰਦ ਹੋ ਜਾਊਗਾ ਜੇ ਤੁਸੀਂ ਨਾ ਵੀ ਕਰੋਗੇ। ਤੇ ਨਾਲ ਦੀ ਨਾਲ ਜਿਹੜੇ ਬਾਕੀ ਦੇ ਬੱਚੇ ਨੇ ਜਿਨ੍ਹਾਂ ਨੇ ਹੋਰ ਟੈਸਟ ਦਿੱਤਾ ਆ, ਤੁਹਾਡਾ ਰੈਂਕ ਕਿੰਨਾ ਆਉਂਦਾ ਆ, ਉਹ ਵੀ ਤੁਹਾਨੂੰ ਇਹਦੇ ਵਿੱਚ ਜ਼ਰੂਰ ਪਤਾ ਉਹ ਲੱਗ ਜਾਊਗਾ। ਸੋ ਜਿਵੇਂ ਮੈਂ ਦੱਸ ਚੁੱਕਾ ਟੈਸਟਾਂ ਦੀ ਲੈਂਥ ਕੀ ਹੈ, ਕਰੰਟ ਅਫੇਅਰ ਵੀ ਇਹਦੇ ਵਿੱਚ ਹੋਊਗਾ, ਪੰਜਾਬ ਜੀਕੇ ਵੀ ਹੋਊਗੀ, ਮਤਲਬ ਸਾਰੀਆਂ ਚੀਜ਼ਾਂ ਇਹਦੇ ਵਿੱਚ ਕਵਰ ਹੋਣਗੀਆਂ। ਖਾਸ ਗੱਲ, ਪੰਜਾਬੀ ਤੇ ਅੰਗਰੇਜ਼ੀ ਵਿੱਚ ਦੋਨਾਂ ਲੈਂਗੁਏਜ ਦੇ ਵਿੱਚ ਟੈਸਟ ਹੋਊਗਾ, ਪੰਜਾਬੀ ਵਿੱਚ ਵੀ ਹੈ ਤੇ ਅੰਗਰੇਜ਼ੀ ਦੇ ਵਿੱਚ ਵੀ ਹੈ, ਠੀਕ ਹੈ ਜੀ। ਇਹਦੇ ਨਾਲ ਨਾਲ ਹਰ ਇੱਕ ਆਨਸਰ, ਮਤਲਬ ਤੁਸੀਂ ਕੋਈ ਕੁਐਸਚਨ ਕੀਤਾ, ਉਹਦਾ ਜਿਹੜਾ ਆਨਸਰ ਜੋ ਵੀ ਆਇਆ, ਉਹਦੇ ਸਾਰੇ ਜਿਹੜੇ ਸਾਡੇ ਕੋਲੇ ਆਪਸ਼ਨ ਹੁੰਦੇ ਨੇ ਉਹ ਐਕਸਪਲੇਨਡ ਹੋਣਗੇ, Answer plus explanation of all test. ਮੰਨ ਲਓ ਤੁਸੀਂ ਇੱਕ ਕੁਐਸਚਨ ਅਟੈਂਪਟ ਕੀਤਾ, ਉਹਦੇ ਚਾਰ ਆਪਸ਼ਨ ਸੀਗੇ, ਉਹਨਾਂ ਵਿੱਚੋਂ ਦੋ ਸਹੀ ਸੀ, ਦੋ ਗਲਤ ਸੀਗੇ, ਉਹ ਚਾਰਾਂ ਨੂੰ ਪ੍ਰੋਪਰਲੀ ਐਕਸਪਲੇਨ ਕੀਤਾ ਜਾਊਗਾ ਬਾਅਦ ਦੇ ਵਿੱਚ ਫਿਰ, ਮਤਲਬ ਉਸੇ ਟੈਸਟ ਦੇ ਵਿੱਚ। ਸੋ ਇਹਦੀ ਖਾਸੀਅਤ ਹੈ ਕਿ ਜਿਹੜੇ ਆਪਸ਼ਨ ਹੋਣਗੇ ਉਹ ਐਕਸਪਲੇਨਡ ਹੋਣਗੇ ਤੇ ਇਹ ਜਿਹੜੇ ਟੈਸਟ ਹੋਣਗੇ ਤੁਹਾਨੂੰ ਲੀਡਰ ਬੋਰਡ ਦੇ ਉੱਤੇ ਸ਼ੋਅ ਹੋਣਗੇ, ਯਾਨੀ ਕਿ ਤੁਸੀਂ ਪੰਜਾਬ ਦੇ ਬਾਕੀ ਪੀਸੀਐਸ ਸਟੂਡੈਂਟਾਂ ਦੇ ਮੁਕਾਬਲੇ ਆਪਣਾ ਰੈਂਕ ਵੀ ਚੈੱਕ ਕਰ ਸਕਦੇ ਹੋ ਵੀ ਤੁਸੀਂ ਕਿੱਥੇ ਕੁ ਸਟੈਂਡ ਕਰਦੇ ਹੋ। ਸੋ ਭਾਸ਼ਾ ਬਾਰੇ ਪਤਾ ਲੱਗ ਗਿਆ, ਟੈਸਟ ਦੇ ਪੈਟਰਨ ਬਾਰੇ ਪਤਾ ਲੱਗ ਗਿਆ। ਹੁਣ ਟੈਸਟ ਦੇ ਜਿਹੜੇ ਸੈਕਸ਼ਨਲ ਟੈਸਟ ਸਰ ਉਹ ਕੀ ਹੁੰਦੇ ਨੇ? ਮਤਲਬ ਜੇ ਕਿਸੇ ਬੱਚੇ ਨੂੰ ਨਹੀਂ ਪਤਾ ਲੱਗਾ ਤਾਂ ਸਮਝ ਲਓ ਆਪਾਂ ਕੀ ਕਰ ਰਹੇ ਹਾਂ। ਜਿਵੇਂ ਮੰਨ ਲਓ ਪਹਿਲਾ ਟੈਸਟ ਹੈ, ਉਹਦਾ ਨੰਬਰ ਹੈ ਪੱਚੀ ਜ਼ੀਰੋ ਇੱਕ, ਦੂਜਾ ਟੈਸਟ ਹੈ ਪੱਚੀ ਜ਼ੀਰੋ ਦੋ, ਟੈਸਟ ਦੇ ਨੰਬਰ ਹੋ ਗਏ। ਹੁਣ ਉਹਦੇ ਵਿੱਚ ਸਿਲੇਬਸ ਦੱਸਿਆ ਗਿਆ ਹੈ, ਜਿਵੇਂ ਕਿ ਪਹਿਲੇ ਟੈਸਟ ਦੇ ਵਿੱਚ ਇਹ ਸਿਲੇਬਸ ਹੈ, ਦੂਜੇ ਦੇ ਵਿੱਚ ਇਹ ਸਿਲੇਬਸ ਹੈ, ਤੀਜੇ ਵਿੱਚ ਇਹ ਸਿਲੇਬਸ ਹੈ। ਇਦਾਂ ਹੀ ਸਾਰੇ ਟੈਸਟਾਂ ਦਾ ਸਿਲੇਬਸ ਦੱਸਿਆ ਜਾਊਗਾ। ਵੀਹ ਟੈਸਟਾਂ ਦਾ, ਜਿਹੜੇ ਵੀਹ ਟੈਸਟ ਹੋਣਗੇ ਉਹਨਾਂ ਦਾ ਸਿਲੇਬਸ ਦੱਸਿਆ ਗਿਆ ਹੈ ਤੇ ਉਸ ਸਿਲੇਬਸ ਨੂੰ ਤੁਸੀਂ ਪਹਿਲਾਂ ਸਿਲੇਬਸ ਦੇਖ ਕੇ ਵੀ ਟੈਸਟ ਦੇ ਸਕਦੇ ਹੋ ਜਾਂ ਫਿਰ ਪ੍ਰੋਪਰਲੀ ਸਾਰੀ ਰਿਵੀਜ਼ਨ ਕਰਨ ਤੋਂ ਬਾਅਦ ਵੀ ਟੈਸਟ ਦੇ ਸਕਦੇ ਹੋ। ਇਹ ਵੀਹ ਟੈਸਟ ਤੁਹਾਡੇ ਸਬਜੈਕਟ ਦੇ ਉੱਤੇ ਕਮਾਂਡ ਚੈੱਕ ਕਰਨਗੇ ਤੇ ਜਿਹੜੇ ਬਾਕੀ ਦੇ ਦਸ ਟੈਸਟ ਹੋਣਗੇ, ਕਿਉਂਕਿ ਜਿਹੜੇ ਵੀਹ ਤੋਂ ਤੀਹ ਤੱਕ ਹੋਣਗੇ, ਉਹ ਤੁਹਾਨੂੰ ਐਗਜ਼ਾਮ ਦੇ ਉੱਤੇ ਤੁਹਾਡੀ ਕਮਾਂਡ ਚੈੱਕ ਕਰਨਗੇ। ਸੋ ਇਸ ਤਰੀਕੇ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਗਿਆ ਹੈ। ਬਾਕੀ ਬਹੁਤ ਸਾਰੇ ਬੱਚਿਆਂ ਨੇ ਇਹ ਜੁਆਇਨ ਕਰ ਲਏ ਨੇ, ਸੋ ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਸਾਨੂੰ ਜਿਹੜਾ ਵਿਊ ਦੇਖਣ ਨੂੰ ਮਿਲ ਰਿਹਾ ਹੈ, ਪੋਜ਼ਿਟਿਵ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਜੀ। ਹੁਣ ਇੱਥੇ ਹੀ ਇੰਨੀ ਇਨਫੋਰਮੇਸ਼ਨ ਸੀਗੀ, ਕੋਈ ਡਾਊਟ ਹੋਵੇ ਤਾਂ ਕਮੈਂਟ ਬਾਕਸ ਤੁਸੀਂ ਪੁੱਛ ਸਕਦੇ ਹੋ। ਇਹਦੇ ਨਾਲ ਨਾਲ ਜੇ ਆਪਾਂ ਹੁਣ ਦੇਖ ਲਈਏ ਮੈਂਟਰਸ਼ਿਪ ਵਾਲੀ ਟੈਸਟ ਸੀਰੀਜ਼ ਅਤੇ ਵਿਦਆਊਟ ਮੈਂਟਰਸ਼ਿਪ ਵਾਲੀ। ਮੈਂਟਰਸ਼ਿਪ ਵਾਲੀ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਸਾਡੇ ਤੋਂ ਪੁੱਛ ਸਕਦੇ ਹੋ ਕਿ ਸਰ ਮੇਰੇ ਨੰਬਰ ਕਿਉਂ ਘਟ ਰਹੇ ਆ, ਮਤਲਬ ਤੁਹਾਡੇ ਟੈਸਟ ਦੇ ਉੱਤੇ ਡਿਸਕਸ਼ਨ ਹੋਊਗੀ। ਵਿਦਆਊਟ ਮੈਂਟਰਸ਼ਿਪ ਵਾਲੇ ਤੇ ਕੁਝ ਨਹੀਂ ਹੋਊਗਾ, ਜਸਟ ਇੱਕ ਵਾਰ ਅਸੀਂ ਟੈਸਟ ਤੁਹਾਨੂੰ ਦੇ ਦਿੱਤਾ, ਤੁਸੀਂ ਅੱਡਾ ਦੀ ਐਪ ਤੇ ਐਨਰੋਲ ਕਰ ਲਿਆ, ਸਾਡੀ ਟੀਮ ਨੇ ਕਰਾਤਾ, ਤੁਸੀਂ ਆਪ ਟੈਸਟ ਲਾਉਣੇ ਆ, ਤੁਸੀਂ ਰੈਂਕ ਚੈੱਕ ਕਰ ਸਕਦੇ ਹੋ, ਉਹਦੀ ਐਕਸਪਲੇਨੇਸ਼ਨ ਦੇਖ ਸਕਦੇ ਹੋ, ਇੰਨਾ ਹੋਊਗਾ ਜੀ, ਠੀਕ ਹੈ ਜੀ। ਸੋ ਇਹਦੇ ਆਪਾਂ ਜੇ ਇੰਡੀਪੈਂਡੈਂਸ ਡੇ ਦੀ ਗੱਲ ਕਰ ਲਈਏ ਤਾਂ ਪ੍ਰਾਈਸ ਆਮ ਦਿਨਾਂ ਵਿੱਚ ਇਹਦਾ ਇਹ ਪ੍ਰਾਈਸ ਹੁੰਦਾ ਆ ਛੇ ਹਜ਼ਾਰ ਤੇ ਚਾਰ ਹਜ਼ਾਰ। ਇੰਡੀਪੈਂਡੈਂਸ ਡੇ ਦੇ ਉੱਤੇ ਪ੍ਰਾਈਸ ਘਟ ਕੇ ਚੁਤਾਲੀ ਸੌ ਦੇ ਰਾਊਂਡ ਤੇ ਇਹ ਸਾਡੇ ਕੋਲੇ ਉਨੱਤੀ ਸੌ ਦੇ ਰਾਊਂਡ ਰਹਿ ਚੁੱਕਾ ਹੈ, ਦੋ ਨੌਂ ਪੰਜ ਜ਼ੀਰੋ ਦੇ ਰਾਊਂਡ ਹੈ। ਸੋ ਇਹ ਇੰਡੀਪੈਂਡੈਂਸ ਜਿਹੜਾ ਦਿਨ ਇਸ ਮੌਕੇ ਦੇ ਉੱਤੇ ਰਹੂਗਾ। ਸੋ ਤੁਸੀਂ ਇਹਨੂੰ ਜੁਆਇਨ ਕਰਨ ਦੇ ਲਈ ਟੈਸਟ ਸੀਰੀਜ਼ ਨੂੰ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਸੋ ਡਿਲੇ ਨਾ ਕਰਿਓ ਭਾਈ, ਆਪਦਾ ਜੁਆਇਨ ਕਰੋ ਟੈਸਟ ਸੀਰੀਜ਼, ਪ੍ਰਾਈਸ ਵੱਧ ਜੂਗਾ ਬਾਅਦ ਦੇ ਵਿੱਚ, ਤਿਆਰੀ ਤਾਂ ਕਰਨੀ ਆ। ਤੇ ਜੇ ਤੁਸੀਂ ਖੁਦ ਜੁਆਇਨ ਕਰ ਲਿਆ ਤੇ ਆਪਣੇ ਦੋਸਤ ਮਿੱਤਰ ਨੂੰ ਵੀ ਸਲਾਹ ਜ਼ਰੂਰ ਦੇ ਦਿਓ, ਉਹਨੂੰ ਇਹ ਨੰਬਰ ਸ਼ੇਅਰ ਕਰ ਦਿਓ ਕਿ ਵੀਰ ਤੂੰ ਵੀ ਜੁਆਇਨ ਕਰ ਲਾ, ਕਿਉਂਕਿ ਹੁਣ ਵਧੀਆ ਸਮਾਂ ਹੈ, ਪ੍ਰਾਈਸ ਵੱਧ ਜੂਗਾ। ਕਿਉਂਕਿ ਇਦਾਂ ਦਾ ਤਾਂ ਕੋਈ ਹੈ ਨਹੀਂਗਾ ਜਿਹੜਾ ਕਹੂਗਾ ਮੈਂ ਟੈਸਟ ਸੀਰੀਜ਼ ਜੁਆਇਨ ਹੀ ਨਹੀਂ ਕਰਨੀ। ਸੋ ਕਰਨੀ ਤਾਂ ਪੈਣੀ ਆ ਜੇ ਐਗਜ਼ਾਮ ਦੇਣਾ ਹੈ ਤਾਂ, ਹੈ ਨਾ? ਜੇ ਆਲਰੇਡੀ ਅਸੀਂ ਐਗਜ਼ਾਮ ਫੀਸ ਭਰ ਚੁੱਕੇ ਹਾਂ ਤਾਂ ਸਾਨੂੰ ਮਿਹਨਤ ਵੀ ਫਿਰ ਕਰਨੀ ਪਊਗੀ ਨਾ। ਸੋ ਇਸ ਕਰਕੇ ਜੇ ਚਾਹੁੰਦੇ ਹੋ ਤਾਂ ਹੁਣ ਸਹੀ ਮੌਕਾ ਹੈ, ਬਾਅਦ ਦੇ ਵਿੱਚ ਫਿਰ ਵੱਧ ਪੈਸੇ ਲਾਉਂਗੇ, ਹੈ ਨਾ? ਚਲੋ, ਸੋ ਬਾਕੀ ਆਪਣੀ ਸਵੇਰੇ ਨੌਂ ਵਜੇ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ, ਉਹਨੂੰ ਜ਼ਰੂਰ ਜੁਆਇਨ ਕਰ ਲਿਆ ਕਰੋ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।